ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ, ਜਿਸ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਬੇਹੀ ਰੋਟੀ ਦੇ ਇੱਕ ਉਪਾਅ ਦੇ ਬਾਰੇ, ਜਿਸ ਨੂੰ ਜੇਕਰ ਤੁਸੀਂ ਕਰ ਲੈਂਦੇ ਹੋ ਤਾਂ ਜ਼ਿੰਦਗੀ ਵਿੱਚ ਕਦੇ ਵੀ ਤੁਹਾਨੂੰ ਮਾੜੇ ਸਮੇਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਤੁਹਾਡੀ ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰ ਜਾਵੇਗੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ ਉਸ ਵਿੱਚ ਅਸੀਂ ਬੇਹੀ ਰੋਟੀ ਦੇ ਇੱਕ ਉਪਾਅ ਬਾਰੇ ਗੱਲ ਕਰਾਂਗੇ, ਕਿਉਂਕਿ ਸੰਗਤ ਜੀ ਬੜੀਆਂ ਹੀ ਸੰਗਤਾਂ ਦੇ ਸਵਾਲ ਆਉਂਦੇ ਹਨ ਤੇ ਬੜੀਆਂ ਹੀ ਸੰਗਤਾਂ ਜ਼ਿੰਦਗੀ ਦੇ ਵਿੱਚ ਇੱਕ ਸਮਾਂ ਅਜਿਹਾ ਉਹਨਾਂ ਦੇ ਆਉਂਦਾ ਹੈ ਜਦੋਂ ਉਹਨਾਂ ਦੀ ਜ਼ਿੰਦਗੀ ਦੇ ਸਾਰੇ ਹੀ ਰਾਹ ਬੰਦ ਹੋ ਜਾਂਦੇ ਹਨ, ਉਹਨਾਂ ਦਾ ਦਿਲ ਭਰ ਜਾਂਦਾ ਹੈ, ਉਹਨਾਂ ਨੂੰ ਕੋਈ ਰਸਤਾ ਨਜ਼ਰ ਨਹੀਂ ਆਉਂਦਾ ਤੇ ਚਾਰੇ ਹੀ ਪਾਸੇ ਦੁੱਖ ਹੀ ਦੁੱਖ ਹੁੰਦੇ ਹਨ। ਫਿਰ ਸਾਧ ਸੰਗਤ ਜੀ, ਅਜਿਹੇ ਵੇਲੇ ਇਨਸਾਨ ਅੰਦਰੋਂ ਸੋਚਦਾ ਹੈ ਅਤੇ ਆਪਣੇ ਆਪ ਨਾਲ ਗੱਲ ਕਰਦਾ ਹੈ ਕਿ ਵਾਹਿਗੁਰੂ ਜੀ, ਹੁਣ ਅਸੀਂ ਐਸਾ ਕੀ ਕਰੀਏ? ਤਾਂ ਸਾਧ ਸੰਗਤ ਜੀ, ਉਹ ਇਨਸਾਨ ਆਪਣੇ ਮੰਦੇ ਕਰਮਾਂ ਦੀ ਗੱਲ ਕਰਦਾ ਹੈ, ਆਪਣੇ ਮਾੜੇ ਨਸੀਬ ਦੀ ਗੱਲ ਕਰਦਾ ਹੈ। ਪਰ ਸਾਧ ਸੰਗਤ ਜੀ, ਤੁਸੀਂ ਕਦੇ ਆਪਣੇ ਅੰਦਰ ਝਾਤੀ ਮਾਰੀ? ਤੁਸੀਂ ਕਦੇ ਪਰਮ ਪਿਤਾ ਪਰਮਾਤਮਾ ਜੀ ਤੋਂ ਇਹ ਪੁੱਛਿਆ ਕਿ ਮੈਂ ਗਲਤੀ ਕੀਤੀ ਹੈ ਤੇ ਕਿਹੜੀ ਕੀਤੀ ਹੈ? ਮੈਂ ਆਪਣੀ ਜ਼ਿੰਦਗੀ ਵਿੱਚ ਕਿਹੜੀਆਂ ਆਦਤਾਂ ਸੁਧਾਰਨਾ ਚਾਹੁੰਦਾ ਹਾਂ ਜਾਂ ਸੁਧਾਰਨੀ ਚਾਹੁੰਦੀ ਹਾਂ? ਕਿਉਂਕਿ ਸਾਧ ਸੰਗਤ ਜੀ, ਜਦੋਂ ਸਾਡੀ ਜ਼ਿੰਦਗੀ ਵਿੱਚ ਦੁੱਖ ਤੇ ਪਰੇਸ਼ਾਨੀ ਆ ਜਾਂਦੀ ਹੈ ਨਾ, ਤਾਂ ਅਸੀਂ ਪਰਮਾਤਮਾ ਨੂੰ ਹੀ ਉਲਟ ਬੁਰਾ ਭਲਾ ਬੋਲਣ ਲੱਗ ਜਾਂਦੇ ਹਾਂ। ਅਸੀਂ ਆਖਣ ਲੱਗ ਜਾਂਦੇ ਹਾਂ ਜੀ ਅਸੀਂ gurbani ਪੜ੍ਹਦੇ ਹਾਂ, ਪਾਠ ਕਰਦੇ ਹਾਂ, ਗੁਰਦੁਆਰੇ ਵੀ ਜਾਂਦੇ ਹਾਂ, ਫਿਰ ਵੀ ਸਾਡੀ ਜ਼ਿੰਦਗੀ ਵਿੱਚ ਦੁੱਖ ਕਿਉਂ ਹਨ? ਪਰ ਸਾਧ ਸੰਗਤ ਜੀ, ਸੱਚੇ ਮਨੋਂ ਅਸੀਂ ਕਦੇ ਪਰਮ ਪਿਤਾ ਪਰਮਾਤਮਾ ਜੀ ਤੋਂ ਆਪਣੀਆਂ ਗੱਲਾਂ ਦਾ ਉੱਤਰ ਮੰਗਿਆ? ਅਸੀਂ ਇਹ ਪੁੱਛਿਆ ਕਿ ਅਸੀਂ ਕਿਹੜੀ ਗਲਤੀ ਕੀਤੀ ਹੈ, ਅਸੀਂ ਕਿਹੜੀ ਕੁਤਾਹੀ ਕੀਤੀ ਹੈ? ਕਿਉਂਕਿ ਸਾਧ ਸੰਗਤ ਜੀ, ਬਹੁਤ ਸਾਰੀਆਂ ਸੰਗਤਾਂ ਤਾਂ ਇਹੀ ਆਖਦੀਆਂ ਹਨ, ਅਸੀਂ ਤਾਂ ਚੰਗੇ ਕਰਮ ਕਰਦੇ ਹਾਂ, ਅਸੀਂ ਤਾਂ ਪਾਠ ਕਰਦੇ ਹਾਂ, ਫਿਰ ਵੀ ਸਾਡੀ ਜ਼ਿੰਦਗੀ ਵਿੱਚ ਦੁੱਖ ਹਨ। ਸਾਧ ਸੰਗਤ ਜੀ, ਇਹ ਪਾਠ ਤੁਸੀਂ ਅੱਜ ਕਰਦੇ ਹੋ, ਪਰ ਤੁਹਾਨੂੰ ਤੁਹਾਡੇ ਪਿਛਲੇ ਕਰਮਾਂ ਦਾ ਨਹੀਂ ਪਤਾ। ਸਾਧ ਸੰਗਤ ਜੀ, ਅੱਜ ਤੋਂ ਕੁਝ ਵੀ ਤੁਹਾਡੇ ਨਾਲ ਹੋ ਰਿਹਾ ਹੈ, ਜੇ ਤੁਹਾਡੀ ਜ਼ਿੰਦਗੀ ਵਿੱਚ ਸੁੱਖ ਹੈ ਤਾਂ ਉਹ ਵੀ ਸਾਧ ਸੰਗਤ ਜੀ ਤੁਹਾਡੇ ਕਰਮਾਂ ਦਾ ਨਤੀਜਾ ਹੈ, ਤੇ ਜੇਕਰ ਤੁਹਾਡੀ ਜ਼ਿੰਦਗੀ ਵਿੱਚ ਦੁੱਖ ਹੈ, ਉਹ ਵੀ ਸਾਧ ਸੰਗਤ ਜੀ ਤੁਹਾਡੇ ਹੀ ਕਰਮਾਂ ਦਾ ਨਤੀਜਾ ਹੈ। ਕਿਉਂਕਿ ਅਸੀਂ ਜੋ ਬੀਜਦੇ ਹਾਂ ਉਹੀ ਤਾਂ ਵੱਢਦੇ ਹਾਂ। ਜੇਕਰ ਅੱਜ ਅਸੀਂ ਚੰਗੇ ਕਰਮ ਕਰਦੇ ਹਾਂ, ਅਸੀਂ ਕੋਈ ਸੇਵਾ ਕਰਦੇ ਹਾਂ, ਸਾਧ ਸੰਗਤ ਜੀ ਇਸ ਸੇਵਾ ਦਾ ਫਲ ਸਾਨੂੰ ਜ਼ਰੂਰ ਮਿਲ ਜਾਵੇਗਾ। ਪਰ ਸਾਧ ਸੰਗਤ ਜੀ, ਜੇਕਰ ਅਸੀਂ ਬੁਰੇ ਕਰਮ ਕਰਾਂਗੇ, ਫਿਰ ਮਾੜੇ ਕਰਮ ਕਰਾਂਗੇ, ਤਾਂ ਸਾਧ ਸੰਗਤ ਜੀ ਉਹਦਾ ਫਲ ਵੀ ਸਾਨੂੰ ਜ਼ਰੂਰ ਮਿਲ ਕੇ ਹੀ ਰਹਿਣਾ ਹੈ।
ਸੋ ਫਿਰ ਜਿੰਨੀਆਂ ਵੀ ਸੰਗਤਾਂ ਦੀ ਜ਼ਿੰਦਗੀ ਵਿੱਚ ਕਸ਼ਟ ਹਨ, ਸੰਗਤ ਜੀ ਨੂੰ ਕਸ਼ਟ ਦੂਰ ਕਰਨ ਲਈ ਅੱਜ ਅਸੀਂ ਤੁਹਾਨੂੰ ਇੱਕ ਬੇਹੀ ਰੋਟੀ ਦਾ ਉਪਾਅ ਸਾਂਝਾ ਕਰਨ ਵਾਲੇ ਹਾਂ। ਸਾਧ ਸੰਗਤ ਜੀ, ਬਹੁਤੇ ਵੀਰ ਇਸ ਗੱਲ ਨੂੰ ਅੰਧ ਵਿਸ਼ਵਾਸ ਦੇ ਨਾਲ ਜੋੜ ਲੈਂਦੇ ਹਨ, ਪਰ ਸਾਧ ਸੰਗਤ ਜੀ, ਇਹ ਛੋਟੀਆਂ-ਛੋਟੀਆਂ ਗੱਲਾਂ, ਚਾਹੇ ਉਹ ਬੇਹੀ ਰੋਟੀ ਹੋ ਗਈ, ਕਿਉਂਕਿ ਸਾਧ ਸੰਗਤ ਜੀ ਬੇਹੀ ਰੋਟੀ ਸਾਡੇ ਜੀਵਨ ਦੇ ਲਈ ਬੜੀ ਜ਼ਰੂਰੀ ਹੈ, ਪਰ ਜਦੋਂ ਅਸੀਂ ਉਸ ਬੇਹੀ ਰੋਟੀ ਨੂੰ ਕਿਸੇ ਭੁੱਖੇ ਜਾਨਵਰ ਨੂੰ ਪਾ ਦਿੰਦੇ ਹਾਂ ਤਾਂ ਸਾਧ ਸੰਗਤ ਜੀ ਉਸ ਜਾਨਵਰ ਦਾ ਤਾਂ ਪੇਟ ਭਰ ਜਾਂਦਾ ਹੈ। ਇਸ ਲਈ ਸਾਧ ਸੰਗਤ ਜੀ, ਇੱਕ ਬੇਹੀ ਰੋਟੀ ਦੀ ਵੀ ਬੜੀ ਜ਼ਿਆਦਾ ਮਹੱਤਤਾ ਹੈ। ਸੋ ਅੱਜ ਅਸੀਂ ਤੁਹਾਡੇ ਨਾਲ ਰੋਟੀ ਨਾਲ ਕੀਤੇ ਜਾਣ ਵਾਲੇ ਕੁਝ ਉਪਾਅ ਸਾਂਝੇ ਕਰਨ ਵਾਲੇ ਹਾਂ। ਸੋ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਤੁਸੀਂ ਅੱਜ ਤੋਂ ਆਪਣੀ ਤਕਦੀਰ ਨੂੰ ਚਮਕਾ ਸਕਦੇ ਹੋ। ਆਓ ਜੀ ਇਸ ਅਨਮੋਲ ਗੱਲ ਨੂੰ ਜਾਣੀਏ। ਅੰਤ ਤੱਕ ਹੀ ਸਾਡੀ ਵੀਡੀਓ ਤੇ ਜੁੜੇ ਰਹਿਣਾ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਤੇ ਬਣੀ ਰਹੇ। ਸੋ ਇਸ ਕਥਾ ਨੂੰ ਪੂਰਾ ਹੀ ਸਰਵਣ ਕਰ ਲੈਣਾ ਤੇ ਨਾਲ ਹੀ ਨਾਲ ਤੁਸੀਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰ ਸਕਦੇ ਹੋ। ਅੱਜ ਦਾ ਜੋ ਸਭ ਤੋਂ ਪਹਿਲਾ ਉਪਾਅ ਹੈ ਜੀ, ਉਹ ਹੈ ਰਾਤ ਦੀ ਰੋਟੀ, ਸਵੇਰ ਦਾ ਦਾਨ। ਸਾਧ ਸੰਗਤ ਜੀ, ਇਹ ਉਪਾਅ ਬਹੁਤ ਹੀ ਸੌਖਾ ਹੈ, ਪਰ ਇਹਦੀ ਅਸਲੀ ਤਾਕਤ ਤੁਹਾਡੀ ਨੀਅਤ, ਦਿਲੋਂ ਕੀਤੇ ਜਾਣ ਵਾਲੇ ਕਰਮ 'ਚ ਹੁੰਦੀ ਹੈ। ਹਰ ਰੋਜ਼ ਰਾਤ ਨੂੰ ਜਦੋਂ ਤੁਸੀਂ ਆਪਣੇ ਪਰਿਵਾਰ ਲਈ ਰੋਟੀਆਂ ਬਣਾਉਂਦੇ ਹੋ, ਪ੍ਰਸ਼ਾਦਾ ਤਿਆਰ ਕਰਦੇ ਹੋ, ਤਾਂ ਸਾਧ ਸੰਗਤ ਜੀ ਇੱਕ ਅੱਧੀ ਰੋਟੀ ਤਾਂ ਵੱਧ ਹੀ ਜਾਂਦੀ ਹੈ। ਸਾਧ ਸੰਗਤ ਜੀ, ਇਹ ਰੋਟੀ ਨਾ ਤਾਂ ਆਪਣੇ ਲਈ ਬਣੀ ਹੁੰਦੀ ਹੈ, ਨਾ ਪਰਿਵਾਰ ਲਈ। ਤਾਂ ਸਾਧ ਸੰਗਤ ਜੀ, ਕੁਦਰਤੀ ਤੌਰ ਤੇ ਰੱਬ ਦੀ ਮਿਹਰ ਦੇ ਨਾਲ ਉਹ ਰੋਟੀ ਉਹਨਾਂ ਜੀਵਾਂ ਵਾਸਤੇ ਬਣ ਜਾਂਦੀ ਹੈ, ਕਿਉਂਕਿ ਪਰਮਾਤਮਾ ਨੇ ਤਾਂ ਸਾਰੇ ਹੀ ਜੀਵਾਂ ਦਾ ਧਿਆਨ ਰੱਖਣਾ ਹੈ। ਪਰਮਾਤਮਾ ਨੇ ਤੁਹਾਨੂੰ ਇਸ ਦੁਨੀਆ ਤੇ ਭੇਜਿਆ ਹੈ। ਤਾਂ ਸਾਧ ਸੰਗਤ ਜੀ, ਉਸ ਦੇ ਨਾਲ ਨਾਲ ਇਹਨਾਂ ਜੀਵ ਜੰਤੂਆਂ ਨੂੰ ਇਸ ਦੁਨੀਆ ਤੇ ਭੇਜਿਆ ਗਿਆ ਹੈ। ਜਦੋਂ ਸਾਡੀ ਰੋਟੀ ਵੱਧ ਜਾਂਦੀ ਹੈ ਤਾਂ ਸਾਧ ਸੰਗਤ ਜੀ ਬਹੁਤੇ ਪਰਿਵਾਰ ਕੀ ਕਰਦੇ ਹਨ, ਉਸ ਬੇਹੀ ਰੋਟੀ ਨੂੰ ਕੂੜੇਦਾਨ ਵਿੱਚ ਸੁੱਟ ਦਿੰਦੇ ਹਨ। ਸਾਧ ਸੰਗਤ ਜੀ, ਇੱਦਾਂ ਬਿਲਕੁਲ ਨਹੀਂ ਕਰਨਾ। ਜੇਕਰ ਰਾਤ ਦੀ ਰੋਟੀ ਵੱਧ ਜਾਂਦੀ ਹੈ ਤਾਂ ਉਸ ਬੇਹੀ ਰੋਟੀ ਨੂੰ ਤੁਸੀਂ ਕਿਸੇ ਭੁੱਖੇ ਜਾਨਵਰ, ਕੁੱਤੇ, ਗਾਂ ਜਾਂ ਕਿਸੇ ਹੋਰ ਜੀਵ ਜੰਤੂ ਨੂੰ ਪਾ ਸਕਦੇ ਹੋ। ਸਵੇਰੇ ਉੱਠਣ ਸਾਰ ਆਪਣਾ ਇਸ਼ਨਾਨ ਕਰੋ, gurbani ਦਾ ਜਾਪ ਕਰੋ। ਫਿਰ ਜੇਕਰ ਤੁਹਾਡੀ ਰਸੋਈ ਵਿੱਚ ਇੱਕ ਅੱਧੀ ਰੋਟੀ ਵਧੀ ਹੋਈ ਪਈ ਹੈ, ਫਿਰ ਸਾਧ ਸੰਗਤ ਜੀ ਉਸ ਰੋਟੀ ਨੂੰ ਕਿਸੇ ਕੁੱਤੇ ਜਾਂ ਗਾਂ ਨੂੰ ਪਾ ਦੇਣਾ ਹੈ। ਤਾਂ ਫਿਰ ਸਾਧ ਸੰਗਤ ਜੀ, ਇਹ ਦਿਲ ਨਾਲ ਕੀਤੀ ਹੋਈ ਸੇਵਾ ਤੁਹਾਡੀ ਜ਼ਿੰਦਗੀ ਬਦਲ ਸਕਦੀ ਹੈ। ਜੇਕਰ ਤੁਹਾਡੇ ਬੁਰੇ ਕਰਮ ਹਨ ਤਾਂ ਸਾਧ ਸੰਗਤ ਜੀ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਉਹ ਮਾੜੇ ਕਰਮ ਵੀ ਦੂਰ ਹੋ ਜਾਣਗੇ। ਕਿਉਂਕਿ ਅਸੀਂ ਕਈ ਵਾਰ ਸੋਚਦੇ ਹਾਂ ਸਾਡੀ ਤਕਦੀਰ ਕਿਉਂ ਨਹੀਂ ਬਦਲਦੀ, ਪਰ ਸਾਧ ਸੰਗਤ ਜੀ ਅਸਲ ਗੱਲ ਇਹ ਹੈ ਜੀ ਕਿ ਤਕਦੀਰ ਨੂੰ ਉਹਨਾਂ ਦੀ ਬਦਲਦੀ ਹੈ ਜੇ ਆਪਣੇ ਹੱਥਾਂ ਨਾਲ ਅਸੀਂ ਕਰਮ ਕਰੀਏ। ਜੇ ਆਪਣੇ ਹੱਥਾਂ ਨਾਲ ਚੰਗੇ ਕਰਮ ਕਰਦੇ ਹਾਂ ਤਾਂ ਫਿਰ ਹੀ ਸਾਡੀ ਮਾੜੀ ਤਕਦੀਰ ਤੋਂ ਚੰਗੇ ਵਿੱਚ ਤਬਦੀਲ ਹੋ ਜਾਵੇਗੀ। ਜਦੋਂ ਤੁਸੀਂ ਚੰਗੇ ਕਰਮ ਕਰਨੇ ਸ਼ੁਰੂ ਕਰ ਦਿਓਗੇ। ਇਸ ਲਈ ਸਾਧ ਸੰਗਤ ਜੀ, ਇਸ ਰੋਟੀ ਰਾਹੀਂ ਅਸੀਂ ਆਪਣੇ ਮਨ ਨੂੰ ਨਿਮਾਣਾ ਬਣਾ ਲੈਂਦੇ ਹਾਂ।
ਜਦੋਂ ਅਸੀਂ ਦੂਸਰੇ ਜਾਨਵਰਾਂ ਨੂੰ ਜਾਂ ਸਵੇਰੇ ਉੱਠ ਕੇ ਸੇਵਾ ਕਰਦੇ ਹਾਂ ਤਾਂ ਸਾਧ ਸੰਗਤ ਜੀ, ਇਹ ਬਹੁਤ ਚੰਗਾ ਕਰਮ ਬਣ ਜਾਂਦਾ ਹੈ। ਸਾਡੇ ਪਰਮਾਤਮਾ ਤੱਕ ਇੱਕ ਆਵਾਜ਼ ਜਾਂਦੀ ਹੈ ਜੋ ਦੱਸਦੀ ਹੈ ਜੀ ਕਿ ਅਸੀਂ ਪਰਮਾਤਮਾ ਜੀ ਦੇ ਭੇਜੇ ਹੋਏ ਜੀਵਾਂ ਨਾਲ ਪਿਆਰ ਕਰਦੇ ਹਾਂ, ਅਸੀਂ ਪਰਮਾਤਮਾ ਦੀ ਬਣਾਈ ਹੋਈ ਸ੍ਰਿਸ਼ਟੀ ਨੂੰ ਪਿਆਰ ਕਰਦੇ ਹਾਂ। ਇਸ ਲਈ ਸਾਧ ਸੰਗਤ ਜੀ, ਸਵੇਰੇ ਉੱਠਦਿਆਂ ਸਾਰ ਜੇਕਰ ਰਸੋਈ ਵਿੱਚ ਕੋਈ ਪ੍ਰਸ਼ਾਦਾ ਵਧਿਆ ਹੋਇਆ ਪਿਆ ਹੈ, ਉਹ ਪ੍ਰਸ਼ਾਦਾ ਤੁਸੀਂ ਭੁੱਖੇ ਜਾਨਵਰ ਨੂੰ ਪਾ ਸਕਦੇ ਹੋ। ਫਿਰ ਸਾਧ ਸੰਗਤ ਜੀ, ਅਗਲਾ ਜੋ ਕਰਮ ਹੈ ਇਹ ਤੁਸੀਂ ਹਫ਼ਤੇ ਦੇ ਵਿੱਚ ਇੱਕ ਵਾਰ ਕਰ ਸਕਦੇ ਹੋ। ਜੋ ਵੀ ਦਿਨ ਤੁਹਾਨੂੰ ਚੰਗਾ ਲੱਗੇ ਤੁਸੀਂ ਉਸ ਦਿਨ ਇਹ ਕਰਮ ਕਰ ਲੈਣਾ ਹੈ। ਸਾਧ ਸੰਗਤ ਜੀ, ਉਸ ਦਿਨ ਤੁਸੀਂ ਕੀ ਕਰਨਾ ਹੈ ਕਿ ਆਪਣੇ ਘਰ ਦੇ ਵਿੱਚ ਬਹੁਤ ਸਾਰੇ ਪ੍ਰਸ਼ਾਦੇ ਤਿਆਰ ਕਰਨੇ ਹਨ ਤੇ ਜਦੋਂ ਵੀ ਤੁਸੀਂ ਇਹ ਪ੍ਰਸ਼ਾਦੇ ਤਿਆਰ ਕਰੋਗੇ ਤਾਂ ਨਾਲ-ਨਾਲ ਤੁਸੀਂ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰਨਾ ਹੈ। ਸੱਚੇ ਮਨੋਂ ਉਸ ਪ੍ਰਸ਼ਾਦੇ ਨੂੰ ਤਿਆਰ ਕਰਨਾ ਹੈ। ਸਾਧ ਸੰਗਤ ਜੀ, ਅਸੀਂ ਹਫ਼ਤੇ ਵਿੱਚ ਇੱਕ ਦਿਨ ਇੱਦਾਂ ਦਾ ਤਾਂ ਕਰ ਹੀ ਸਕਦੇ ਹਾਂ। ਸੰਗਤ ਜੀ, ਜਦੋਂ ਅਸੀਂ ਇਹ ਪ੍ਰਸ਼ਾਦੇ ਤਿਆਰ ਕਰ ਲਏ ਤਾਂ ਫਿਰ ਇਹ ਪ੍ਰਸ਼ਾਦੇ ਅਸੀਂ ਕਿਸੇ ਗਊਸ਼ਾਲਾ ਵਿੱਚ ਦਾਨ ਕਰਕੇ ਆ ਸਕਦੇ ਹਾਂ, ਜਾਂ ਫਿਰ ਰਸਤੇ ਵਿੱਚ ਬੈਠੇ ਹੋਏ ਜਾਨਵਰਾਂ ਨੂੰ, ਗਾਵਾਂ ਨੂੰ, ਤੇ ਜਾਂ ਫਿਰ ਇਹੋ ਜਿਹੇ ਲੋਕਾਂ ਨੂੰ ਜਿਨ੍ਹਾਂ ਦੇ ਘਰ ਵਿੱਚ ਰੋਟੀ ਟੁੱਕ ਨਹੀਂ ਪੱਕਦਾ, ਬਹੁਤ ਹੀ ਗਰੀਬ ਹਨ। ਤੁਹਾਡੇ ਆਸ-ਪਾਸ ਵੀ ਇਹੋ ਜਿਹੇ ਲੋਕ ਜ਼ਰੂਰ ਮੌਜੂਦ ਹੋਣਗੇ। ਤੁਸੀਂ ਉਹਨਾਂ ਦੇ ਘਰ ਵਿੱਚ ਵੀ ਇਸ ਦਾ ਦਾਨ ਕਰਕੇ ਆ ਸਕਦੇ ਹੋ ਜਾਂ ਪੈਸਿਆਂ ਨਾਲ ਵੀ ਦਾਨ ਕਰ ਸਕਦੇ ਹੋ। ਪੈਸਿਆਂ ਨਾਲ ਤਾਂ ਹਰ ਕੋਈ ਦਾਨ ਕਰ ਲੈਂਦਾ ਹੈ, ਪਰ ਸਾਧ ਸੰਗਤ ਜੀ, ਅਸਲੀ ਦਾਨ ਤਾਂ ਉਹ ਹੁੰਦਾ ਹੈ ਜੋ ਕਿਸੇ ਭੁੱਖੇ ਦਾ ਪੇਟ ਭਰ ਦੇਵੇ। ਤਾਂ ਸਾਧ ਸੰਗਤ ਜੀ, ਵੱਡਾ ਕਰਮ ਕੋਈ ਨਹੀਂ ਇਹ ਤੋਂ ਹੋ ਸਕਦਾ। ਜਦੋਂ ਤੁਸੀਂ ਕਿਸੇ ਭੁੱਖੇ ਜਾਨਵਰ ਦਾ, ਭੁੱਖੇ ਕਿਸੇ ਵਿਅਕਤੀ ਦਾ ਪੇਟ ਭਰ ਦਓਗੇ ਤਾਂ ਸਾਧ ਸੰਗਤ ਜੀ, ਤੁਹਾਡੀ ਜ਼ਿੰਦਗੀ ਦੇ ਫਿਰ ਸਾਰੇ ਹੀ ਦੁੱਖ ਕੱਟੇ ਜਾਣਗੇ। ਕਿਉਂਕਿ ਸਾਧ ਸੰਗਤ ਜੀ, ਜਦੋਂ ਅਸੀਂ ਭੁੱਖੇ ਜਾਨਵਰਾਂ ਨੂੰ ਰੋਟੀ ਪ੍ਰਸ਼ਾਦਾ ਜਾਂ ਕਿਸੇ ਭੁੱਖੇ ਵਿਅਕਤੀ ਨੂੰ ਪ੍ਰਸ਼ਾਦਾ ਛਕਾਉਂਦੇ ਹਾਂ ਤਾਂ ਇਹ ਸੱਚੇ ਮਨੋਂ ਪਰਮਾਤਮਾ ਜੀ ਦੇ ਅੱਗੇ ਸਾਡੀ ਅਰਦਾਸ ਬਣ ਜਾਂਦੀ ਹੈ। ਸੱਚੇ ਮਨੋਂ ਪਰਮਾਤਮਾ ਅੱਗੇ ਕੀਤੀ ਅਰਦਾਸ ਫਿਰ ਕਦੇ ਵੀ ਬਿਰਥਾ ਨਹੀਂ ਜਾਂਦੀ। ਇਹਨਾਂ ਭੁੱਖੇ ਜਾਨਵਰਾਂ ਦੇ ਮਨ ਵਿੱਚ ਕਦੇ ਵੀ ਧੋਖੇਬਾਜ਼ੀ ਨਹੀਂ ਹੁੰਦੀ। ਜੇਕਰ ਅਸੀਂ ਕਿਸੇ ਮਨੁੱਖ ਦੀ ਵੀ ਸੇਵਾ ਕਰਦੇ ਹਾਂ ਤਾਂ ਸਾਧ ਸੰਗਤ ਜੀ, ਸਾਡੀ ਕੀਤੀ ਹੋਈ ਸੇਵਾ ਦਾ ਜ਼ਰੂਰ ਮੁੱਲ ਪਵੇਗਾ। ਪਰ ਜਦੋਂ ਅਸੀਂ ਭੁੱਖੇ ਜਾਨਵਰ ਤੇ ਜਾਂ ਇਹਨਾਂ ਦਾ ਪੇਟ ਭਰਦੇ ਹਾਂ, ਫਿਰ ਸਾਧ ਸੰਗਤ ਜੀ, ਉਹ ਤੁਹਾਡਾ ਕੀਤਾ ਹੋਇਆ ਕੰਮ, ਤੁਹਾਡਾ ਕੀਤਾ ਹੋਇਆ ਕਰਮ ਨਹੀਂ ਭੁੱਲਣਗੇ। ਹਮੇਸ਼ਾ ਪਰਮਾਤਮਾ ਜੀ ਦੇ ਅੱਗੇ ਤੁਹਾਡੇ ਲਈ ਅਰਦਾਸ ਕਰਨਗੇ। ਸੋ ਜਿਹਨਾਂ ਵੀਰਾਂ ਭੈਣਾਂ ਦੇ ਘਰ ਵਿੱਚ ਦੁੱਖ ਪਰੇਸ਼ਾਨੀ ਹੈ, ਫਿਰ ਸਾਧ ਸੰਗਤ ਜੀ, ਤੁਹਾਨੂੰ ਬਹੁਤ ਉਲਝਣ ਦੀ ਲੋੜ ਨਹੀਂ ਹੈ। ਸਾਧ ਸੰਗਤ ਜੀ, ਤੁਸੀਂ ਸਿੰਪਲ ਜਿਹਾ ਇਹ ਉਪਾਅ ਆਪਣੇ ਘਰ ਵਿੱਚ ਕਰ ਸਕਦੇ ਹੋ। ਆਪਣੇ ਘਰ ਵਿੱਚ ਪ੍ਰਸ਼ਾਦਾ ਤਿਆਰ ਕਰਨਾ ਹੈ। ਤਿਆਰ ਕਰਦੇ ਵੇਲੇ gurbani ਦਾ ਜਾਪ ਕਰਨਾ ਹੈ, ਪਰਮਾਤਮਾ ਦਾ ਨਾਮ ਲੈਣਾ ਹੈ। ਫਿਰ ਉਸ ਪ੍ਰਸ਼ਾਦੇ ਨੂੰ ਕਿਸੇ ਭੁੱਖੇ ਜਾਨਵਰ ਨੂੰ ਪਾ ਦੇਣਾ ਹੈ ਜਾਂ ਕਿਸੇ ਲੋੜਵੰਦ ਦੇ ਘਰ ਵਿੱਚ ਦਾਨ ਕਰ ਸਕਦੇ ਹੋ। ਇਸ ਤੋਂ ਵੱਡਾ ਕੋਈ ਵੀ ਪੁੰਨ ਹੋਰ ਨਹੀਂ ਹੋ ਸਕਦਾ, ਇਸ ਤੋਂ ਵੱਡਾ ਕੋਈ ਦਾਨ ਨਹੀਂ ਹੋ ਸਕਦਾ। ਇਸ ਨੂੰ ਮਹਾਂਦਾਨ ਆਖਿਆ ਜਾਂਦਾ ਹੈ। ਸੋ ਫਿਰ ਸਾਧ ਸੰਗਤ ਜੀ, ਅਗਲਾ ਜਿਹੜਾ ਕਰਮ ਹੈ ਜੀ, ਉਹ ਕੀ ਹੈ?
ਉਹ ਹੈ ਜੀ ਘਰ ਦੀ ਔਰਤ ਦੀ ਰੋਟੀ ਜਿਹੜੀ ਹੈ, ਇੱਕ ਮਾਂ ਜਾਂ ਘਰ ਦੀ ਔਰਤ ਦੇ ਹੱਥ ਦੀ ਬਣੀ ਹੋਈ ਰੋਟੀ ਸਿਰਫ ਇੱਕ ਰੋਟੀ ਨਹੀਂ ਹੁੰਦੀ, ਉਸ ਦੇ ਵਿੱਚ ਪਿਆਰ, ਮਮਤਾ ਤੇ ਨਿਮਰਤਾ ਨਾਲ ਭਰਪੂਰ ਹੁੰਦੀ ਹੈ। ਜਦੋਂ ਸਾਧ ਸੰਗਤ ਜੀ ਘਰ ਦੀ ਔਰਤ ਰੋਜ਼ ਪ੍ਰਸ਼ਾਦਾ ਬਣਾਉਂਦੀ ਹੈ, ਉਹੀ ਔਰਤ ਜੇਕਰ ਉਸ ਗੁੰਨੇ ਹੋਏ ਆਟੇ ਦਾ ਪਹਿਲਾ ਪ੍ਰਸ਼ਾਦਾ ਹੀ ਕਿਸੇ ਜੀਵ ਜੰਤੂ ਲਈ ਰੱਖ ਲਵੇ, ਪਰਮਾਤਮਾ ਦੀ ਦਰਗਾਹ ਲਈ ਰੱਖਦੀ ਤਾਂ ਜ਼ਰੂਰ ਹੈ, ਤਾਂ ਸਾਧ ਸੰਗਤ ਜੀ ਉਸ ਘਰ ਉੱਪਰ ਹਮੇਸ਼ਾ ਹੀ ਪਰਮਾਤਮਾ ਦੀ ਕਿਰਪਾ ਰਹਿੰਦੀ ਹੈ। ਇਸ ਲਈ ਸਾਧ ਸੰਗਤ ਜੀ ਜਦੋਂ ਵੀ ਆਪਣੇ ਘਰ ਵਿੱਚ ਪਹਿਲਾ ਪ੍ਰਸ਼ਾਦਾ ਤਿਆਰ ਕਰਨਾ ਹੈ ਤਾਂ ਪਹਿਲਾ ਪ੍ਰਸ਼ਾਦਾ ਤੁਸੀਂ ਕਿਸੇ ਜੀਵ ਜੰਤੂ ਦੇ ਨਾਮ ਦਾ ਕੱਢ ਲੈਣਾ ਹੈ। ਫਿਰ ਉਸ ਪ੍ਰਸ਼ਾਦੇ ਨੂੰ ਤੁਸੀਂ ਕਿਸੇ ਭੁੱਖੇ ਜੀਵ ਜੰਤੂ ਨੂੰ ਪਾ ਦੇਣਾ ਹੈ। ਜਦੋਂ ਅਸੀਂ ਨਿਸ਼ਕਾਮ ਭਾਵਨਾ ਦੇ ਨਾਲ ਪਹਿਲਾ ਪ੍ਰਸ਼ਾਦਾ ਵਾਹਿਗੁਰੂ ਜੀ ਦੇ ਨਾਮ ਦਾ ਕੱਢਦੇ ਹਾਂ ਜਾਂ ਫਿਰ ਭੁੱਖੇ ਜਾਨਵਰ ਦੇ ਨਾਮ ਦਾ ਕੱਢਦੇ ਹਾਂ, ਤਾਂ ਸਾਧ ਸੰਗਤ ਜੀ ਬਾਕੀ ਇਹ ਪ੍ਰਸ਼ਾਦਾ ਤੁਸੀਂ ਉਹਨਾਂ ਨੂੰ ਪਾ ਕੇ ਵੇਖਿਓ, ਤੁਹਾਡੇ ਮਨ ਨੂੰ ਕਿੰਨਾ ਸਕੂਨ ਮਿਲੇਗਾ ਤੇ ਘਰ ਵਿੱਚ ਬਰਕਤ ਆ ਜਾਵੇਗੀ। ਸੋ ਫਿਰ ਇਸੇ ਤਰੀਕੇ ਦੇ ਨਾਲ ਤੁਸੀਂ ਇਸ ਆਦਤ ਨੂੰ ਆਪਣੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਬਣਾ ਲੈਣਾ ਹੈ। ਜਦ ਵੀ ਤੁਸੀਂ ਆਪਣੇ ਘਰ ਵਿੱਚ ਪ੍ਰਸ਼ਾਦਾ ਤਿਆਰ ਕਰਦੇ ਹੋ, ਉਸ ਵਿੱਚੋਂ ਕੁਝ ਪ੍ਰਸ਼ਾਦੇ ਭੁੱਖੇ ਜਾਨਵਰਾਂ ਲਈ ਵੀ ਜ਼ਰੂਰ ਤਿਆਰ ਕਰ ਲਿਆ ਕਰੋ। ਇਹੀ ਆਦਤ ਹੀ ਤੁਹਾਡੀ ਜ਼ਿੰਦਗੀ ਬਦਲ ਦੇਵੇਗੀ, ਕਿਉਂਕਿ ਸਾਧ ਸੰਗਤ ਜੀ ਅਸੀਂ ਕਿਸੇ ਨਾਲ ਪ੍ਰਸ਼ਾਦਾ ਸਾਂਝਾ ਕਰਦੇ ਹਾਂ ਤਾਂ ਸਾਡਾ ਪਿਆਰ ਵੱਧਦਾ ਹੈ। ਜਦੋਂ ਅਸੀਂ ਸੱਚੀ ਨੀਅਤ ਨਾਲ ਦਿਲ ਵਿੱਚ ਕਰੁਣਾ ਰੱਖਦੇ, ਰੱਬ ਦਾ ਨਾਮ ਲੈ ਕੇ ਉਸ ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰਕੇ ਇਸ ਪ੍ਰਸ਼ਾਦੇ ਨੂੰ ਕਿਸੇ ਜੀਵ ਜੰਤੂ ਨਾਲ ਸਾਂਝਾ ਕਰਾਂਗੇ ਤਾਂ ਸਾਧ ਸੰਗਤ ਜੀ ਸਾਡੇ ਪੂਰੇ ਘਰ ਵਿੱਚ ਪਰਮਾਤਮਾ ਜੀ ਦੀ ਬਰਕਤ ਬਣ ਜਾਵੇਗੀ। ਖੁਦ ਪਰਮਾਤਮਾ ਜੀ ਸਾਡੇ ਘਰ ਵਿੱਚ ਆ ਕੇ ਸਾਡੇ ਕਾਰਜ ਸਵਾਰੇ ਕਰ ਦੇਣਗੇ। ਇਸ ਲਈ ਸਾਧ ਸੰਗਤ ਜੀ ਅਮਲ ਕਰਨਾ ਬੜਾ ਜ਼ਰੂਰੀ ਹੈ। ਇੱਕ ਹੋਰ ਵੀ ਕਰਮ ਤੁਸੀਂ ਕਰ ਸਕਦੇ ਹੋ, ਉਹ ਹੈ ਜੀ ਕਿ ਤੁਸੀਂ ਕੀ ਕਰਨਾ ਹੈ, ਜੋ ਪ੍ਰਸ਼ਾਦਾ ਹੁੰਦਾ ਹੈ ਉਸ ਨੂੰ ਚੂਰ-ਚੂਰ ਕਰ ਲੈਣਾ ਹੈ। ਫਿਰ ਉਸ ਵਿੱਚ ਥੋੜ੍ਹੀ ਜਿਹੀ ਚੀਨੀ ਜਾਂ ਗੁੜ ਵੀ ਪਾ ਸਕਦੇ ਹੋ। ਫਿਰ ਸਾਧ ਸੰਗਤ ਜੀ ਚਾਹੇ ਤੁਸੀਂ ਇਹ ਕਰਮ ਸਵੇਰੇ ਉੱਠਦਿਆਂ ਸਾਰ ਕਰ ਲਓ ਜਾਂ ਫਿਰ ਸ਼ਾਮ ਦੇ ਸਮੇਂ ਕਰ ਲੈਣਾ ਹੈ। ਫਿਰ ਤੁਸੀਂ ਕੀ ਕਰਨਾ ਹੈ ਕਿ ਚੂਰ ਕੀਤੇ ਹੋਏ ਪ੍ਰਸ਼ਾਦੇ ਨੂੰ ਕੀੜੀਆਂ ਤੇ ਭੌਣ ਤੇ ਪਾ ਦੇਣਾ ਹੈ। ਪ੍ਰਸ਼ਾਦੇ ਨੂੰ ਕੀੜੀਆਂ ਤੇ ਭੌਣ ਦੇ ਪਾਉਣ ਦਾ ਮਤਲਬ ਇਹ ਨਹੀਂ ਹੁੰਦਾ ਕਿ ਇਹ ਕੋਈ ਉਪਾਅ ਹੈ ਜਾਂ ਕੋਈ ਅੰਧ ਵਿਸ਼ਵਾਸ ਹੈ ਜਾਂ ਇਸ ਨਾਲ ਸਾਨੂੰ ਕੋਈ ਧਨ ਦੌਲਤ ਮਿਲ ਜਾਵੇਗੀ। ਅਸੀਂ ਤਾਂ ਸਾਧ ਸੰਗਤ ਜੀ ਉਹਨੇ ਛੋਟੇ-ਛੋਟੇ ਜੀਵਾਂ ਦਾ ਪੇਟ ਭਰਨਾ ਹੈ। ਸਾਧ ਸੰਗਤ ਜੀ ਜਦ ਅਸੀਂ ਉਹਨਾਂ ਦਾ ਪੇਟ ਭਰਾਂਗੇ ਤਾਂ ਹੀ ਪਰਮਾਤਮਾ ਸਾਡੇ ਤੇ ਖੁਸ਼ ਹੋ ਜਾਣਗੇ, ਸਾਡੀ ਕੀਤੀ ਹੋਈ ਸੇਵਾ ਨੂੰ ਫਲ ਲਾਉਣਗੇ। ਜਿਵੇਂ ਅਕਸਰ ਹੀ ਕਿਹਾ ਜਾਂਦਾ ਹੈ, ਕੁੱਤੇ ਨੂੰ ਰੋਟੀ ਪਾਈ ਜਾਵੇ, ਗਾਂ ਨੂੰ ਰੋਟੀ ਪਾਈ ਜਾਵੇ, ਤਾਂ ਸਾਧ ਸੰਗਤ ਜੀ ਬਹੁਤੇ ਲੋਕ ਇਸ ਨੂੰ ਅੰਧ ਵਿਸ਼ਵਾਸ ਨਾਲ ਜੋੜਦੇ ਹਨ ਕਿ ਕੁੱਤੇ ਨੂੰ ਰੋਟੀ ਪਾਉਣ ਨਾਲ ਕੀ ਹੋ ਜਾਵੇਗਾ। ਪਰ ਸਾਧ ਸੰਗਤ ਜੀ ਅਸਲ ਵਿੱਚ ਕੋਈ ਉਪਾਅ ਨਹੀਂ ਹੁੰਦਾ। ਅਸੀਂ ਇਹ ਉਪਾਅ ਜਿਹੜਾ ਹੁੰਦਾ ਹੈ, ਇਹ ਕੰਮ ਜਿਹੜਾ ਹੁੰਦਾ ਹੈ, ਪਰਮਾਤਮਾ ਜੀ ਦੇ ਨਾਮ ਦਾ ਕਰਨਾ ਹੁੰਦਾ ਹੈ ਕਿ ਸਾਡੇ ਮਨ ਵਿੱਚ ਦਇਆ ਦੀ ਭਾਵਨਾ ਹੈ। ਅਸੀਂ ਗੁਰਦੁਆਰਿਆਂ ਦੇ ਲੰਗਰ ਵਿੱਚ ਹਿੱਸਾ ਪਾਉਂਦੇ ਹਾਂ, ਤੇ ਸਾਧ ਸੰਗਤ ਜੀ, ਉਸੇ ਤਰ੍ਹਾਂ ਹੀ ਆਪਣੀ ਰੋਜ਼ੀ ਰੋਟੀ ਦੇ ਵਿੱਚੋਂ ਕੁਝ ਹਿੱਸਾ ਭੁੱਖੇ ਜਾਨਵਰਾਂ ਦੇ ਲਈ ਕੱਢ ਸਕਦੇ ਹਾਂ। ਇਹ ਕੋਈ ਅੰਧ ਵਿਸ਼ਵਾਸ ਨਹੀਂ ਹੈ। ਜੋ ਇਹ ਪ੍ਰਸ਼ਾਦਾ ਹੈ, ਸੇਵਾ ਦੇ ਰੂਪ ਵਿੱਚ ਹੀ ਕਿਸੇ ਨੂੰ ਤੁਸੀਂ ਦਾਨ ਵਿੱਚ ਦੇਣਾ ਹੈ। ਇਸ ਨਾਲ ਤੁਹਾਡੇ ਘਰ ਵਿੱਚ ਬਰਕਤ ਆ ਜਾਵੇਗੀ। ਜਦੋਂ ਵੀ ਤੁਸੀਂ ਸੇਵਾ ਕਰੋਗੇ, ਤੁਹਾਡੇ ਅੰਦਰ ਨਿਮਰਤਾ ਆਵੇਗੀ। ਸਾਧ ਸੰਗਤ ਜੀ, ਜੇਕਰ ਸਾਡੇ ਵਿੱਚ ਨਿਮਰਤਾ ਆਵੇਗੀ ਤੇ ਜ਼ਿੰਦਗੀ ਵਿੱਚ ਅਸੀਂ ਅੱਗੇ ਵਧਾਂਗੇ। ਹੋਰ ਕਰਮ ਸਾਧ ਸੰਗਤ ਜੀ ਤੁਸੀਂ ਕਰ ਸਕਦੇ ਹੋ ਤੇ ਨਾਲ ਦੇ ਨਾਲ 21 ਦਿਨ ਵੀ ਭਾਵੇਂ ਇਹ ਕੰਮ ਲਗਾਤਾਰ ਕਰਕੇ ਵੇਖ ਲਿਓ। ਜੀਵਨ ਵਿੱਚ ਕਈ ਵਾਰ ਅਜਿਹੀ ਅਣਦੇਖੀ ਰੁਕਾਵਟ ਆ ਜਾਂਦੀ ਹੈ ਜਿੱਥੇ ਕੋਈ ਕੰਮ ਬਣਦਾ ਨਜ਼ਰ ਨਹੀਂ ਆ ਰਿਹਾ ਹੁੰਦਾ, ਪਰ ਹਰ ਸੁੱਖ ਦੇ ਦਰਵਾਜ਼ੇ ਬੰਦ ਹੋ ਜਾਂਦੇ ਹਨ। ਕਈ ਵਾਰ ਅਸੀਂ ਕਈ ਕੋਸ਼ਿਸ਼ਾਂ ਕਰਕੇ ਵੀ ਥੱਕ ਜਾਂਦੇ ਹਾਂ। ਤੁਸੀਂ ਇਸ ਕਰਮ ਨੂੰ 21 ਦਿਨ ਲਗਾਤਾਰ ਕਰ ਲਓ। ਸਵੇਰੇ ਸ਼ਾਮ ਇੱਕ ਤਾਜ਼ੀ ਰੋਟੀ ਨੂੰ ਤਿਆਰ ਕਰਕੇ ਭੁੱਖੇ ਜਾਨਵਰ ਨੂੰ ਪਾਉਣੀ ਸ਼ੁਰੂ ਕਰ ਦਿਓ ਜਾਂ ਕਿਸੇ ਗਰੀਬ ਨੂੰ ਦੇਣੀ ਸ਼ੁਰੂ ਕਰ ਦਿਓ, ਤੁਹਾਡੇ ਤੇ ਮਿਹਰ ਹੋ ਜਾਵੇਗੀ। ਜਦੋਂ ਤੁਸੀਂ 21 ਦਿਨ ਲਗਾਤਾਰ ਕੋਈ ਕਰਮ ਕਰਦੇ ਹੋ ਤਾਂ ਸਾਧ ਸੰਗਤ ਜੀ, ਉਹ ਕਰਮ ਤੁਹਾਡੀ ਫਿਰ ਆਦਤ ਬਣ ਜਾਵੇਗਾ। 21 ਦਿਨ ਕਰਨਾ ਹੈ, ਭਾਵ ਕਿ ਵੈਸੇ ਤਾਂ ਸਾਧ ਸੰਗਤ ਜੀ ਸਾਰੀ ਜ਼ਿੰਦਗੀ ਹੀ ਕਰਨਾ ਚਾਹੀਦਾ ਹੈ, ਪਰ ਸ਼ੁਰੂਆਤੀ ਦਿਨ ਤੁਸੀਂ ਅਕਸਰ ਹੀ 21 ਦਿਨਾਂ ਤੋਂ ਕਰ ਸਕਦੇ ਹੋ। ਤੁਹਾਡੀ ਫਿਰ ਆਦਤ ਬਣਦਿਆਂ ਇਸ ਕਰਮ ਦੀ ਦੇਰ ਨਹੀਂ ਲੱਗੇਗੀ। ਇਸ ਲਈ ਸਾਧ ਸੰਗਤ ਜੀ, ਸਭ ਤੋਂ ਪਹਿਲਾਂ 21 ਦਿਨਾਂ ਤੋਂ ਸ਼ੁਰੂਆਤ ਕਰ ਲਓ। ਬਹੁਤ ਹੀ ਤੁਹਾਨੂੰ ਇਸ ਬਾਰੇ ਗਿਆਨ ਹੋ ਚੁੱਕਿਆ ਹੋਵੇਗਾ। ਅਸੀਂ ਰੋਟੀ ਦੀ ਮਹੱਤਤਾ ਨੂੰ ਨਹੀਂ ਸਮਝਦੇ। ਰੋਟੀ ਜਿਸ ਨੂੰ ਅਸੀਂ ਹਰ ਰੋਜ਼ ਘਰ ਵਿੱਚ ਬਣਾਉਂਦੇ ਹਾਂ, ਫਿਰ ਸਾਧ ਸੰਗਤ ਜੀ ਇੱਕ ਭੋਜਨ ਨਹੀਂ ਹੁੰਦਾ ਤਾਂ ਜੀਵਨ ਦੀ ਨਸ-ਨਸ ਵਿੱਚ ਵੀ ਵਸਦਾ ਹੁੰਦਾ ਹੈ। ਰੱਬ ਦਾ ਤੋਹਫਾ ਹੈ ਜਿਹੜਾ ਸਾਨੂੰ ਮਿਲਿਆ ਹੈ। ਇਸ ਤੋਹਫੇ ਦੇ ਵਿੱਚੋਂ ਅਸੀਂ ਕਿਸੇ ਦਾ ਭੁੱਖਾ ਹੋਇਆ ਢਿੱਡ ਵੀ ਭਰ ਸਕਦੇ ਹਾਂ। ਸੋ ਸਾਧ ਸੰਗਤ ਜੀ, ਰੱਬ ਨਾਲ ਰਿਸ਼ਤਾ ਜੋੜਨ ਵਾਲਾ ਦਰਵਾਜ਼ਾ ਇਹੀ ਹੁੰਦਾ ਹੈ, ਜਦੋਂ ਸਾਡੇ ਮਨ ਵਿੱਚ ਕਿਸੇ ਪ੍ਰਤੀ ਦਇਆ ਦੀ ਭਾਵਨਾ ਆਉਂਦੀ ਹੈ, ਸ਼ਰਧਾ ਦੀ ਭਾਵਨਾ ਆਉਂਦੀ ਹੈ ਤੇ ਸਾਡੇ ਮਨ ਵਿੱਚ ਨਿਮਰਤਾ ਬਣਦੀ ਹੈ, ਤਾਂ ਫਿਰ ਪਰਮਾਤਮਾ ਜੀ ਵੀ ਸਾਡੇ ਤੇ ਪ੍ਰਸੰਨ ਹੋ ਜਾਂਦੇ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।